ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਚੋਣ ਬਾਰੇ ਉਹ ਦੱਸੋ, ਜਿਹੜਾ ਤੁਸੀਂ ਫਰੀਦਕੋਟ ਆਏ ਆ ਜੀ, ਜਥੇਬੰਦੀ ਬਾਰੇ ਦੱਸਿਓ ਆਪਦੇ।
ਅਸੀਂ ਅੱਜ Medical Practitioner Association register number ਦੋ ਸੌ ਪਚਾਨਵੇਂ ਪੰਜਾਬ ਤੇ ਮੇਰੇ ਨਾਲ ਮਾਣਯੋਗ ਸ਼ਖਸੀਅਤਾਂ ਜਿਹੜੀਆਂ ਪੰਜਾਬ ਦੇ ਲੀਡਰਸ਼ਿਪ ਆ ਸਾਰੀ ਮੇਨ ਅਹੁਦੇਦਾਰ, ਉਹ ਪਹੁੰਚੇ ਆ। ਤੇ ਅੱਜ ਅਸੀਂ ਅ, ਬੜਾ ਮਾਣ ਮਹਿਸੂਸ ਕਰਦੇ ਹਾਂ। ਪਹਿਲਾਂ ਤਾਂ ਅਸੀਂ ਵਡਭਾਗੇ ਹਾਂ ਕਿ ਮਹਾਰਾਜ ਦੀ ਪਵਿੱਤਰ ਧਰਤੀ ਅ, ਸ਼ੇਖ ਫਰੀਦ ਜੀ ਦੀ ਉਹ ਪਵਿੱਤਰ ਧਰਤੀ 'ਤੇ ਪਹੁੰਚੇ ਹਾਂ। ਤੇ ਅੱਜ ਫਰੀਦਕੋਟ ਜ਼ਿਲ੍ਹਾ ਜਿਹੜਾ ਬੜਾ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਐਸੋਸੀਏਸ਼ਨ ਨੂੰ ਜਿਉਂਦਾ ਰੱਖਿਆ ਔਰ ਦੋ ਸੌ ਪਚਾਨਵੇਂ ਦਾ ਨਾਮ ਰੋਸ਼ਨ ਕੀਤਾ ਹਮੇਸ਼ਾ ਆਪਣੇ ਪੱਧਰ ਦੇ ਉੱਪਰ, ਅੱਜ ਅਸੀਂ ਪੰਜਾਬ ਦੇ ਵੱਡੇ ਪਰਿਵਾਰ 'ਚ, ਜਿਹੜਾ ਸੰਯੁਕਤ ਪਰਿਵਾਰ ਆ ਐਸੋਸੀਏਸ਼ਨ ਦੋ ਸੌ ਪਚਾਨਵੇਂ ਦਾ, ਉਹਦੇ ਵਿੱਚ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਉਹ ਜ਼ਿਲ੍ਹਾ, ਅਠਾਰ੍ਹਵਾਂ ਜ਼ਿਲ੍ਹਾ ਜਿਹੜਾ ਉਹ ਸਾਡੀ ਜਥੇਬੰਦੀ ਆ ਜਿਹੜੀ ਐਸੋਸੀਏਸ਼ਨ ਆ, ਅ, ਉਹਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਪਰ ਸ਼ਾਮਲ ਹੋਇਆ। ਇਹਦੇ ਲਈ ਪੂਰੀ ਜ਼ਿਲ੍ਹਾ ਟੀਮ ਦਾ, ਰਛਪਾਲ ਸਿੰਘ ਸੰਧੂ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ ਤੇ ਕੌਰ ਸਿੰਘ ਸੇ- ਸੂਰਪੁਰੀ ਜੀ ਜਿਹੜੇ ਜ਼ਿਲ੍ਹੇ ਚੇਅਰਮੈਨ ਤੇ ਹੋਰ ਸਾਰੀਆਂ ਸ਼ਖਸੀਅਤਾਂ, ਉਹਨਾਂ ਦਾ ਬੜਾ ਸਤਿਕਾਰ। ਔਰ ਅੱਜ ਦੇ ਇਸ ਅ, ਜਿਹੜੇ ਮਿਲਣੀ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਲਈ ਦੋ ਨਾਮਜ਼ਦ ਕੀਤੇ ਨੇ ਮੈਂਬਰ, ਜਿਨ੍ਹਾਂ ਵਿੱਚ ਡਾਕਟਰ ਜਗਦੇਵ ਚਾਹਲ ਜੀ ਬਰਗਾੜੀ ਤੋਂ, ਜਿਹੜੇ ਲੰਮਾ ਸਮਾਂ ਸਾਡੇ ਨਾਲ ਜਿਨ੍ਹਾਂ ਨੇ ਤਾਲਮੇਲ ਕਮੇਟੀ 'ਚ ਕੰਮ ਕੀਤਾ, ਪੰਜਾਬ ਨੂੰ ਇੱਕ ਕਰਨ ਲਈ ਜਿਨ੍ਹਾਂ ਦਾ ਸੁਪਨਾ ਸੀ, ਤੇ ਉਹ ਸੁਪਨਾ ਇਹਨਾਂ ਦਾ ਸਾਕਾਰ ਹੋਇਆ, ਸੱਚ ਹੋਇਆ, ਕਿਉਂਕਿ ਜਿਹੜੀ ਹੁਣ ਜਥੇਬੰਦੀ ਦੀ ਚੋਣ ਹੋਈ ਆ ਉਹਦੇ ਵਿੱਚ ਇਹ ਹੀ ਮੇਨ ਮੁੱਦਾ ਰੱਖਿਆ ਗਿਆ ਕਿ ਅਸੀਂ ਸਾਰੇ ਇੱਕ ਹਾਂ, ਇੱਥੇ ਕੋਈ ਗਰੁੱਪ ਨਹੀਂ, ਕਿਸੇ ਦਾ ਨਾਂ ਲੈ ਕੇ ਕਿਸੇ ਨੂੰ ਗਰੁੱਪ ਨਹੀਂ, ਸਿਰਫ Medical Practitioner Association register number ਦੋ ਸੌ ਪਚਾਨਵੇਂ ਪੰਜਾਬ ਆ ਔਰ ਇਹੀ ਸਾਡਾ ਸੰਯੁਕਤ ਪਰਿਵਾਰ ਆ। ਡਾਕਟਰ ਜਗਦੇਵ ਚਾਹਲ ਜੀ ਤੇ ਉਹਨਾਂ ਦੇ ਨਾਲ ਡਾਕਟਰ ਕਸ਼ਮੀਰ ਸਿੰਘ ਜੀ ਜੈਤੋਂ, ਅ, ਜਿਹੜੇ ਉੱਚ ਪੱਧਰੀ ਕਮੇਟੀ 'ਚ ਕੰਮ ਕਰਦੇ ਰਹੇ ਨੇ, ਉਹ ਵੀ ਨਾਲ ਨੇ। ਦੋਨਾਂ ਨੂੰ ਸਤਿਕਾਰਯੋਗ ਅਹੁਦੇ ਦਿੱਤੇ ਆ। ਲੀਗਲ ਐਡਵਾਈਜ਼ਰ ਤੌਰ ਤੇ ਪੰਜਾਬ 'ਚ ਨਾਮਜ਼ਦ ਕੀਤਾ ਸਾਡੀ ਜਥੇਬੰਦੀ ਨੇ ਅ, ਜਿਹੜਾ ਹੈ ਅ, ਡਾਕਟਰ ਜਗਦੇਵ ਚਾਹਲ ਜੀ ਨੂੰ ਔਰ ਮੀਤ ਪ੍ਰਧਾਨ ਦੇ ਤੌਰ ਤੇ ਨਿਯੁਕਤ ਕੀਤਾ ਤੇ ਅੱਜ ਅ, ਕਸ਼ਮੀਰ ਸਿੰਘ ਜੀ ਜੈਤੋ ਜੀ ਨੂੰ। ਧੰਨਵਾਦ ਜੀ।